ਕਿਹੜੇ ਅਸ਼ੁਭ ਕੰਮ ਕਦੇ ਨਹੀਂ ਕਰਨੇ ਚਾਹੀਦੇ? ਕੰਘੀ ਕਰਨ ਤੋਂ ਬਾਅਦ ਵਾਲਾਂ ਨੂੰ ਕੰਘੀ ਵਿੱਚ ਛੱਡ ਦੇਣਾ, ਤਾਲੇ ਨੂੰ ਦਰਵਾਜ਼ੇ ਨਾਲ ਬੇਵਜ੍ਹਾ ਲਟਕਾ ਕੇ ਰੱਖਣਾ, ਪੁੱਠੇ ਕੱਪੜਿਆਂ ਨੂੰ ਤਹਿ ਲਗਾਉਣਾ, ਵਿਹਲੇ ਬੈਠੇ ਸਮੇਂ ਉਂਗਲੀਆਂ ਦੇ ਪਟਾਕੇ ਪਾਉਣਾ, ਸਾਧੂ ਸੰਤਾਂ ਨੂੰ ਖਾਲੀ ਹੱਥ ਮੋੜਨਾ, ਫਰਿੱਜ ਦੀ ਬੋਤਲ ਨੂੰ ਮੂੰਹ ਲਾ ਕੇ ਪਾਣੀ ਪੀਣਾ, ਪੂਜਾ ਦੀਆਂ ਵਸਤੂਆਂ ਨੂੰ ਜ਼ਮੀਨ 'ਤੇ ਰੱਖਣਾ, ਲਗਾਤਾਰ ਬਾਥਰੂਮ ਵਾਲਾ ਨਲ ਟਪਕਦਾ ਰਹਿਣਾ, ਦਫ਼ਤਰ ਤੋਂ ਆਉਣ ਤੋਂ ਬਾਅਦ ਮੋਟਰਸਾਈਕਲ, ਕਾਰ ਦੀ ਚਾਬੀ ਨਾਲ ਹੀ ਛੱਡਣਾ, ਹਰ ਰੋਜ਼ ਇਸ਼ਨਾਨ ਨਾ ਕਰਨਾ, ਗੰਦੇ ਅਤੇ ਫਟੇ ਹੋਏ ਕੱਪੜੇ ਪਹਿਨਣੇ, ਜਦੋਂ ਘਰ ਦੇ ਦਰਵਾਜ਼ੇ ਖੁੱਲ੍ਹਦੇ ਹਨ ਤਾਂ ਆਵਾਜ਼ ਆਉਣੀ, ਘਰ ਵਿੱਚ ਬੰਦ ਘੜੀ ਰੱਖਣੀ, ਸ਼ਾਮ ਦੇ ਸਮੇਂ ਸੌਣਾ। ਆਪਣੀ ਬਰਬਾਦੀ ਇਹਨਾਂ ਛੇ ਕਾਰਨਾਂ ਕਰਕੇ ਹੁੰਦੀ ਹੈ। ਦਵਾਈਆਂ ਦੀ ਅਧਿਕ ਵਰਤੋਂ ਕਰਨਾ, ਬਹੁਤ ਘੱਟ ਜਾਂ ਬਹੁਤ ਜ਼ਿਆਦਾ ਸੌਣਾ, ਆਪਣੇ ਸਮਾਜਿਕ ਜੀਵਨ ਨੂੰ ਖਤਮ ਕਰਨਾ ਮਤਲਬ ਇਕੱਲੇ ਰਹਿਣਾ, ਬਹੁਤ ਜ਼ਿਆਦਾ ਨਕਾਰਾਤਮਕ ਸੋਚ ਰੱਖਣਾ ਅਤੇ ਬਹੁਤ ਜ਼ਿਆਦਾ ਗੁੱਸਾ ਕਰਨਾ, ਉਹਨਾਂ ਲੋਕਾਂ ਨਾਲ ਦੋਸਤੀ ਕਰਨਾ ਜੋ ਹਮੇਸ਼ਾ ਉਦਾਸ ਅਤੇ ਅਸਫਲ ਰਹਿੰਦੇ ਹਨ। ਛੇ ਆਦਤਾਂ ਜੋ ਵਿਅਕਤੀ ਦਾ ਦਿਮਾਗ ਖਰਾਬ ਕਰਦੀਆਂ ਹਨ। ਆਪਣਾ ਜ਼ਿਆਦਾਤਰ ਸਮਾਂ ਹਨੇਰੇ ਵਿੱਚ ਅਤੇ ਸਾਰਾ ਦਿਨ ਬੁਰੀਆਂ ਖਬਰਾਂ ਸੁਣਨਾ, ਬੇਮਤਲਬ ਹਰ ਸਮੇਂ ਤੋਂ ਖਾਣਾ, ਹਮੇਸ਼ਾ ਆਲਸ ਅਤੇ ਸੁਸਤੀ ਵਿੱਚ ਰਹਿਣਾ, ਜੋ ਤੁਹਾਡੇ ਵੱਸ ਦਾ ਨਾ ਹੋਵੇ ਉਹ ਕੰਮ ਕਰਨਾ, ਜੋ ਤੁਸੀਂ ਕਰ ਸਕਦੇ ਹੋ ਉਸ ਕੰਮ ਤੋਂ ਪਿੱਛਾ ਛੁਡਾਉਣਾ। ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਜ਼ਰੂਰ ਪਸੰਦ ਆਈ ਹੋ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।